ਅੱਜ ਮੈਂ ਇੱਕ ਸੋਸ਼ਲ ਮੀਡੀਆ ਤੇ ਵੇਖ ਰਿਹਾ ਕਿ ਕਈ ਅਕਾਲੀ ਦਲ ਦੇ ਪੇਚਾਂ ਤੋਂ ਜਾਂ ਹੋਰ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਜੋ ਸੋਸ਼ਲ ਮੀਡੀਆ ਤੇ ਜੋ ਉਹਨਾਂ ਬਾਰੇ ਚੱਲ ਰਿਹਾ ਉਹਦੇ ਬਾਰੇ ਮੈਂ ਇੱਕ ਦੋ ਗੱਲਾਂ ਕਹਿਣੀਆਂ ਚਾਹਣਾ ਹੈ ਕਿ ਜਿਹੜੀ ਅਕਾਲੀ ਦਲ ਦੇ ਕੁਝ ਬੰਦੇ ਜਿਹੜੇ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਰਦਾਰ ਕੁਝ ਹੀ ਕਰ ਰਹੇ ਐ ਮੈਂ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹਣਾ ਕਿ ਭਾਈ ਜੇ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਚੰਗਾ ਨਹੀਂ ਲੱਗਦਾ ਜਾਂ ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਤੁਸੀਂ ਕਿਉਂ ਪੇਸ਼ ਹੋਏ ਫਿਰ ਤੁਸੀਂ ਕਿਉਂ ਮਾਫੀਆਂ ਮੰਗਦੇ ਹੋ ਫਿਰ ਤੁਹਾਡੀਆਂ ਉਹਨਾਂ ਮਾਫੀਆਂ ਮੰਗਣ ਦਾ ਫਾਇਦਾ ਕੀ ਜੇ ਤੁਸੀਂ ਅੱਜ ਤੁਸੀਂ ਇਸ ਗੱਲ ਨੂੰ ਸਾਬਤ ਕਰਤਾ ਕਿ ਅਸੀਂ ਅਕਾਲ ਤਖਤ ਸਾਡੇ ਫੈਸਲੇ ਨੂੰ ਨਹੀਂ ਮੰਨਦੇ ਅੱਜ ਤੁਸੀਂ ਜੇ ਤੁਸੀਂ ਅਕਾਲ ਤਖਤ ਸਾਡੇ ਫੈਸਲੇ ਨੂੰ ਮੰਨਦੇ ਹੁੰਦੇ ਫਿਰ ਅੱਜ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਹੋ ਜਿਹੀਆਂ ਜੜੀਆਂ ਘਟੀਆਂ ਹਰਕਤਾਂ ਨਾ ਕਰਦੇ ਇੱਕ ਹੋਰ ਸਮੁੱਚੀ ਜਿਹੜੀ ਸਾਡੀ ਕੌਮ ਆ ਮੈਂ ਕਹਿੰਨਾ ਕਿ ਅੱਜ ਸਾਡੀ ਸੋਚ ਦਾ ਮਿਆਰ ਕਿੰਨਾ ਨੀਵਾ ਡਿੱਗ ਪਿਆ ਕੀ ਜਿਹੜਾ ਸਾਡੀ ਕੌਮ ਦਾ ਜਥੇਦਾਰ ਆ ਜੇ ਕੋਈ ਕੌਮੀ ਮਸਲੇ ਜਾਂ ਕੌਮੀ ਮਸਲੇ ਜੇ ਰੱਖਣੇ ਆ ਚਾਹੇ ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੈ ਚਾਹੇ ਕੋਈ ਗ੍ਰਹਿ ਮੰਤਰੀ ਹੈ ਚਾਹੇ ਕੋਈ ਦੁਨੀਆ ਦਾ ਬਾਦਸ਼ਾਹ ਹੈ ਸਾਡਾ ਜਿਹੜਾ ਕਾਲ ਤਖਤ ਸਾਹਿਬ ਦਾ ਜਥੇਦਾਰ ਆ ਉਹ ਕਿਉਂ ਨਹੀਂ ਉਹਨੂੰ ਮਿਲ ਸਕਦਾ ਉਹ ਕਿਉਂ ਨਹੀਂ ਉਹਦੇ ਨਾਲ ਗੱਲ ਸਕਦਾ ਗੱਲ ਕਰ ਸਕਦਾ ਇਹ ਕਿਹੜੇ ਬੰਨੇ ਕਿਹੜਾ ਤੁਸੀਂ ਮਤਲਬ ਜਿਹੜਾ ਭੰਬਲ ਪੂਸਾ ਕੌਮ ਦੇ ਵਿੱਚ ਪਾਉਣਾ ਚਾਹੁੰਦੇ ਹੋ ਕੀ ਸਾਡੀ ਕੌਮ ਦਾ ਜਥੇਦਾਰ ਸਾਡੀ ਕੌਮ ਦਾ ਲੀਡਰ ਉਹ ਉਸ ਤੇ ਇੰਨੀਆਂ ਪਾਬੰਦੀਆਂ ਉਹ ਵੀ ਸਾਡੇ ਇੱਕ ਆਮ ਲੋਕਾਂ ਵੱਲੋਂ ਕਮਾਲ ਹੋ ਗਈ ਹੈ ਕਿ ਜਿਹੜਾ ਕੌਮ ਦਾ ਜ਼ਫੇਦਾਰ ਆ ਜਿੰਨੇ ਕੌਮ ਦੀ ਗੱਲ ਕਰਨੀ ਹੈ ਉਹਨੂੰ ਆਪਾਂ ਕਹੀ ਜਾਂਦੇ ਆ ਇਹ ਕਿਹੜੀ ਜੋਛਲ ਵੀਡੀਓ ਤੇ ਚੱਲ ਰਿਹਾ ਕਿ ਤੁਸੀਂ ਆਪਣਾ ਗ੍ਰਹਿ ਮੰਤਰੀ ਨੂੰ ਤੁਹਾਡੀ ਗੱਲ ਹੋਈ ਹੈ ਤੁਹਾਡੀ ਮੋਦੀ ਨਾਲ ਗੱਲ ਹੋਈ ਹੈ ਤੇ ਭਈਏ ਦੱਸੋ ਕਿਉਂ ਕੋਈ ਗਰਾਵਾ ਜੇ ਕੌਮ ਦਾ ਜ਼ਫੇਦਾਰ ਕਿਸੇ ਮਸਲੇ ਨੂੰ ਲੈ ਕੇ ਜੇ ਕਿੱਥੇ ਵੀ ਉਹਨੂੰ ਜਾਣਾ ਪੈਂਦਾ ਤੇ ਕੌਮੀ ਜਫੇਦਾਰ ਜਿਹੜਾ ਉਹ ਆਪਣੀ ਗੱਲ ਹੀ ਨਹੀਂ ਰੱਖ ਸਕਦਾ ਫਿਰ ਗੱਲ ਕੌਣ ਰੱਖੂਗਾ ਸੋ ਜੋ ਵੀ ਆ ਸੋਸ਼ਲ ਮੀਡੀਆ ਤੇ ਮੈਂ ਸਮਝਦਾ ਕਿ ਤੁਸੀਂ ਜਿਹੜਾ ਆਪਣਾ ਕੱਦ ਵੀ ਜਿਹੜਾ ਬਿਲਕੁਲ ਤੁਸੀਂ ਥੱਲੇ ਲੈ ਗਏ ਹੋ ਐਵੀਆਂ ਗੱਲਾਂ ਕਰਕੇ ਤੁਸੀਂ ਸਿੰਘ ਸਹਿਬਾਨਾਂ ਦੇ ਜਿਹੜਾ ਉਹਨਾਂ ਦਾ ਰਤਬਾ ਉੱਤੇ ਵੀ ਤੁਸੀਂ ਟੀਕਾ ਟਿੱਪਣੀਆਂ ਕਰ ਰਹੇ ਹੋ ਇਹ ਬਹੁਤ ਮਾੜੀ ਤੇ ਅਤ ਨਿੰਦਣਯੋਗ ਜਿਹੜੀ ਇਹ ਘਟਨਾ ਹੈ ਤੇ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿਹੜੀ ਪ੍ਰਮਾਤਮਾ ਦੀ ਜਾਂ ਕੋਈ ਇਹਨਾਂ ਨੂੰ ਕੋਈ ਮਾਰ ਵੱਜ ਗਈ ਆ ਜਾਂ ਇਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ ਫਿਰ ਤੁਸੀਂ ਕਿਹੜੀ ਰਾਜਨੀਤੀ ਕਰਨ ਦੇ ਤੁਲੇ ਹੋਏ ਹੋ ਇੱਕ ਬੰਨੇ ਤੁਸੀਂ ਜਾ ਕੇ ਅਕਾਲ ਤਖਤ ਸਾਹਿਬ ਤੇ ਆਪਣੇ ਵੱਲੋਂ ਕੀਤੇ ਹੋਏ ਗਲਵਾਵਾਂ ਦੀਆਂ ਮਾਫੀਆਂ ਮੰਗ ਰਹੇ ਹੋ ਦੂਜੇ ਪੰਨੇ ਜਿਹੜੇ ਸਿੰਘ ਸਾਹਿਬ ਉਹਨਾਂ ਦੀ ਤੁਸੀਂ ਕਿਰਦਾਰ ਕੁਛੀ ਕਰ ਰਹੇ ਹੋ ਤੁਸੀਂ ਇਹੋ ਹੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਨਾ ਕਿ ਵੀ ਤੁਸੀਂ ਕੌਣ ਹੋਣੇ ਹੋ ਸਾਨੂੰ ਕਾਲਤਾ ਸਭ ਦੇ ਸੱਦਣ ਵਾਲੇ ਸੋ ਖਾਲਸਾ ਜੀ ਇਹ ਬਹੁਤ ਹੀ ਮਾੜੀ ਗੱਲ ਹੈ ਜਦੋਂ ਕਿ ਜਿਹੜੀ ਇਹੋ ਜੀਆਂ ਗੱਲਾਂ ਇਹਨਾਂ ਲੋਕਾਂ ਨੂੰ ਸੋਭਦੀਆਂ ਨਹੀਂ ਜਿਹੜੇ ਆਪਣੇ ਆਪ ਨੂੰ ਬੜੇ ਪੰਥ ਦੀ ਜਮਾਤ ਦੱਸਦੇ ਰਹਿਆ ਅੱਜ ਜੋ ਕੁਝ ਵੀ ਇਹ ਕਰ ਰਿਹਾ ਹੈ ਉਹ ਬਹੁਤ ਹੀ ਮਾੜੀ ਗੱਲ ਹੈ ਤੇ ਅੱਤ ਜਿਹੜੀ ਨਿੰਦਨਯੋਗ ਹੈ ਮੈਂ ਇਹਦੀ ਨਖੇਦੀ ਕਰਦਾ ਇੱਕ ਸਿੱਖ ਹੋਣ ਦੇ ਨਾਤੇ ਕਿਉਂਕਿ ਸਾਡਾ ਫਰਜ਼ ਹੀ ਨਹੀਂ ਬਣਦਾ ਕਿ ਅੱਜ ਅਸੀਂ ਜੇ ਸਾਨੂੰ ਕੋਈ ਗਲਤੀ ਕਰਦੇ ਆਂ ਜੇ ਅੱਜ ਜਥੇਦਾਰ ਸਾਨੂੰ ਬੁਲਾਉਂਦੇ ਆ ਤੇ ਫਿਰ ਅਸੀਂ ਉਹਨਾਂ ਦੀ کردار ਕੁਸ਼ੀ ਕਰਨ ਵਾਲੇ ਤੁਰ ਪੀਏ ਸੋ ਜਿਹੜੀ ਇਹ ਬਹੁਤ ਮਾੜੀ ਜਿਹੜੀ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਬਹੁਤ ਮਾੜਾ ਤੇ ਮੈਂ ਇਹਦੀ ਨਿੰਦਾ